ਮਾਨਸਿਕਤਾ ਮੁੱਖ ਹੈ, ਦ੍ਰਿਸ਼ਟੀਕੋਣ ਮੁੱਖ ਹੈ।
ਹੂੰ।
ਜਿੰਨਾ ਟਾਈਮ ਲੋਕ ਦ੍ਰਿਸ਼ਟੀਕੋਣ ਨੂੰ ਨਹੀਂ ਸਮਝਦੇ ਤੇ ਦ੍ਰਿਸ਼ਟੀਕੋਣਾਂ ਨੂੰ ਚੇਂਜ ਨਹੀਂ ਕਰਦੇ, ਓਨਾ ਟਾਈਮ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਵੇਂ ਦੀ ਲੁਧਿਆਣੇ ਵਾਪਰੀ ਹੈ, ਇਹ ਵਾਪਰਦੀਆਂ ਰਹਿਣਗੀਆਂ। ਪਰ ਬਹੁਤ ਮਾੜੀ ਗੱਲ ਹੋਈ ਹੈ ਜੀ ਇਹ।
ਹਾਂਜੀ ਆਜ਼ਾਦ ਜੀ, ਮੇਰਾ ਤੀਜਾ ਇਹ ਸਵਾਲ ਆ ਵੀ ਤਹਿਸੀਲ ਦੇ ਵਿੱਚ ਪਟਵਾਰੀਆਂ ਤੇ ਨਿਗਰਾਨੀ ਰੱਖਣ ਲਈ ਕੈਮਰੇ ਲਗਾਉਣ ਦਾ ਐਲਾਨ ਕੀਤਾ, ਵੀ ਉਹ ਕੰਮ ਸਹੀ ਕਰ ਰਹੇ ਆ ਜਾਂ ਕਿੱਦਾਂ ਕਰ ਰਹੇ ਆ, ਪਰ ਉਹ ਕੈਮਰੇ ਦੀ ਜਿਹੜੀ ਉਹ ਐਲਾਨ ਕੀਤਾ ਗਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ ਬਿਲਕੁਲ ਜੀ, ਅੱਜ ਹੀ ਪੰਜਾਬ ਸਰਕਾਰ ਦਾ ਇਹ ਐਲਾਨ ਆਇਆ ਵੀ ਹੁਣ ਤਹਿਸੀਲਾਂ ਦੇ ਵਿੱਚ ਜਿੱਥੇ ਰਜਿਸਟਰਾਰ ਤੇ ਸਬ ਰਜਿਸਟਰਾਰ ਬੈਠਦੇ ਨੇ, ਤਹਿਸੀਲਦਾਰ ਹੈ, ਨਾਇਬ ਤਹਿਸੀਲਦਾਰ ਹੈ, ਪਟਵਾਰੀ ਨੇ, ਉੱਥੇ ਕੈਮਰੇ ਲੱਗਣਗੇ।
ਹੂੰ।
ਖਬਰਾਂ ਮੁਤਾਬਕ ਜੋ ਨੋਟੀਫਿਕੇਸ਼ਨ ਆਇਆ, ਡੀਸੀਆਂ ਨੂੰ ਹੁਕਮ ਹੋਏ ਨੇ ਦੋ ਕੈਮਰੇ ਅੰਦਰ ਤੇ ਦੋ ਬਾਹਰ ਲੱਗਣਗੇ। ਪਰ ਇੱਥੇ ਤਿੰਨ ਸਵਾਲ ਨੇ। ਪਹਿਲਾ ਸਵਾਲ, ਹੁਣ ਤੱਕ ਜੇ ਕੋਈ ਬੰਦਾ ਤਹਿਸੀਲ ਦੇ ਅੰਦਰ ਜਾ ਕੇ ਜੇ ਕੁਝ ਗਲਤ ਹੋ ਰਿਹਾ ਜਾਂ ਕੋਈ ਰਿਸ਼ਵਤ ਮੰਗ ਰਿਹਾ ਤੇ ਆਪਦੇ ਕੈਮਰੇ ਨਾਲ ਵੀਡੀਓ ਬਣਾਉਣ ਲੱਗਦਾ ਸੀ ਨਾ, ਤੇ ਭ੍ਰਿਸ਼ਟ ਬੰਦੇ ਜਿਹੜੇ ਹੁੰਦੇ ਸੀ ਉੱਥੇ ਲੱਗੇ, ਉਹ ਟੁੱਟ ਕੇ ਪੈ ਜਾਂਦੇ, ਨਹੀਂ ਨਹੀਂ ਇੱਥੇ ਕੈਮਰਾ ਨਹੀਂ ਵਰਤ ਸਕਦੇ ਸਰਕਾਰੀ ਦਫ਼ਤਰਾਂ।
ਹੂੰ। ਹੂੰ।
ਕਈ ਲੋਕ ਪਿਛਲੇ ਟਾਈਮ ਤੋਂ ਕਹਿ ਰਿਹਾ ਵੀ ਭਗਵੰਤ ਮਾਨ ਤਾਂ ਕਹਿੰਦਾ ਵੀਡੀਓ ਬਣਾ ਕੇ ਭੇਜੋ, ਤੁਸੀਂ ਕੈਮਰਾ ਵਰਤਣ ਤੋਂ ਰੋਕਦੇ ਹੋ, ਵੀ ਇਹ ਕੀ ਹੈ? ਪਰ ਉਹ ਰੋਕਦੇ ਰਹੇ ਨੇ। ਹੁਣ ਜੇ ਕੈਮਰੇ ਲੱਗੇ ਨੇ, ਚੰਗੀ ਗੱਲ ਹੈ, ਵਧੀਆ ਗੱਲ ਹੈ, ਅਸਰ ਤਾਂ ਪਊਗਾ, ਪਰ ਮੁੱਖ ਜੜ ਕਿਤੇ ਹੋਰ ਹੈ ਭ੍ਰਿਸ਼ਟਾਚਾਰ ਦੀ। ਭ੍ਰਿਸ਼ਟਾਚਾਰ ਦੀ ਜੜ ਥੱਲਿਓਂ ਨਹੀਂ, ਉੱਤੋਂ ਸ਼ੁਰੂ ਹੁੰਦੀ ਹੈ। ਵੇਖੋ, ਇਹ ਵੱਡੀ ਗਿਣਤੀ ਲੋਕਾਂ ਦਾ ਇਹ ਦੋਸ਼ ਹੈ ਕਿ ਪਟਵਾਰੀਆਂ 'ਚ, ਤਹਿਸੀਲਾਂ 'ਚ ਤੇ ਪਟਵਾਰਖਾਨਿਆਂ ਦੇ ਵਿੱਚ ਰਿਸ਼ਵਤ ਬਹੁਤ ਚੱਲਦੀ ਹੈ। ਠੀਕ, ਕਈ ਗੀਤ ਇਹੋ ਜਿਹੇ ਆਏ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਹੋਈਆਂ ਗੱਲਾਂ, ਗੀਤਾਂ ਦੇ ਵਿੱਚ ਬੋਲ ਬਣਾਏ ਵੀ ਤੂੰ ਬਣ ਜਾ ਤੂੰ ਪਟਵਾਰੀ, ਆਪਾਂ ਐਂ ਕਰਾਂਗੇ, ਜੂੰ ਕਰਾਂਗੇ। ਸੋ ਪਟਵਾਰੀ ਜੇ ਕੋਈ ਇਮਾਨਦਾਰ ਰਿਹਾ ਤਾਂ ਉਹਨੂੰ ਅਸੀਂ ਸਲਾਮ ਕਰਦੇ ਹਾਂ, ਪਰ ਪਟਵਾਰੀਆਂ ਤੇ ਦੋਸ਼ ਲੱਗਦੇ ਰਹੇ ਨੇ। ਬਹੁਤ ਰਿਸ਼ਵਤ ਪਟਵਾਰਖਾਨਿਆਂ 'ਚ ਚੱਲੀ, ਬਹੁਤ ਭੋਲੇ ਭਾਲੇ ਲੋਕਾਂ ਨੂੰ ਵੱਢਿਆ ਗਿਆ ਤਹਿਸੀਲਾਂ ਦੇ ਵਿੱਚ ਵੀ, ਤੇ ਜੇ ਕੋਈ ਫੜਿਆ ਜਾਂਦਾ ਉੱਥੇ ਫਿਰ ਰੌਲਾ ਪਾ ਕੇ ਬਹਿ ਜਾਂਦੇ ਵੀ ਵੇਖੋ ਜੀ ਸਾਡਾ ਬੰਦਾ ਨਜਾਇਜ਼ ਫੜਿਆ ਗਿਆ। ਜੇ ਕੋਈ ਨਜਾਇਜ਼ ਫੜਿਆ ਗਿਆ ਤਾਂ ਗਲਤ ਹੈ, ਪਰ ਆਪਾਂ ਗੱਲ ਕਰਨੀ ਹੈ ਕਿ ਰਿਸ਼ਵਤਖੋਰੀ ਦੀ, ਭ੍ਰਿਸ਼ਟਾਚਾਰ ਦੀ ਜੜ ਕਿੱਥੇ ਹੈ। ਉਹ ਪਟਵਾਰੀਆਂ ਤੇ ਤਹਿਸੀਲਦਾਰਾਂ ਤੇ ਨਹੀਂ ਖੜੀ, ਉਹ ਸਿਸਟਮ 'ਚ ਪਈ ਹੈ। ਦੇਖੋ, ਪਹਿਲੀ ਤਾਂ ਗੱਲ ਜਦੋਂ ਸਰਕਾਰਾਂ ਬਣਦੀਆਂ ਨੇ ਉੱਥੋਂ ਗੱਲ ਸ਼ੁਰੂ ਕਰ ਲਓ, ਭ੍ਰਿਸ਼ਟਾਚਾਰ ਸ਼ੁਰੂ ਕਿੱਥੋਂ ਹੁੰਦਾ? ਜਦੋਂ ਸਰਕਾਰਾਂ ਬਣਦੀਆਂ, ਸੈਂਟਰ ਸਰਕਾਰ ਬਣਦੀ ਹੈ ਜਾਂ ਕੋਈ ਸੂਬਾ ਸਰਕਾਰ ਬਣਦੀ ਹੈ, ਤਾਂ ਭ੍ਰਿਸ਼ਟਾਚਾਰ ਉੱਥੋਂ ਸ਼ੁਰੂ ਹੁੰਦਾ। ਕਿਵੇਂ? ਦੇਖੋ, ਜੇਕਰ ਸਿਰਫ ਥੱਲੇ ਥੱਲੇ ਸਫਾਈ ਕਰੀ ਜਾਓਗੇ ਨਹੀਂ ਹੋਣੀ। ਜਿਵੇਂ ਇੱਕ ਟੈਂਕੀ ਹੈ ਨਾ, ਜੇਕਰ ਥੱਲੇ ਪੰਜਾਹ ਟੂਟੀਆਂ ਲੱਗੀਆਂ ਨੇ ਤੇ ਉਹ ਪੰਜਾਹ ਟੂਟੀਆਂ ਪਾਣੀ ਗੰਦਾ ਕੱਢ ਰਹੀਆਂ ਨੇ, ਤਾਂ ਉਹ ਟੂਟੀਆਂ ਬਦਲਣ ਨਾਲ, ਉਹ ਟੂਟੀਆਂ ਪੂੰਝਣ ਨਾਲ ਪਾਣੀ ਸਾਫ਼ ਨਹੀਂ ਹੋਣਾ। ਉਹ ਤਾਂ ਟੈਂਕੀ ਬਦਲਣੀ ਪੈਣੀ ਹੈ, ਕਿਉਂਕਿ ਪਾਣੀ ਤਾਂ ਟੈਂਕੀ 'ਚ ਗੰਦਾ। ਸੋ ਇਹ ਪਟਵਾਰੀ, ਇਹ ਨਾਇਬ, ਇਹ ਤਹਿਸੀਲਦਾਰ, ਇਹ ਤਾਂ ਬੜੇ ਹੇਠਲੇ ਨੇ, ਇਹ ਤਾਂ ਰਾਜ ਪ੍ਰਬੰਧ ਦਾ ਸਿਸਟਮ ਦਾ ਹੇਠਲਾ ਪੌਡਾ ਨੇ।
ਜਦੋਂ ਵੋਟਾਂ ਪੈਂਦੀਆਂ ਨੇ, ਮੰਨ ਲਓ ਪ੍ਰਧਾਨ ਮੰਤਰੀ ਬਣਨ ਵਾਲੀਆਂ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ, ਕੀ ਹੁੰਦਾ? ਪੈਸੇ ਚੱਲਦੇ ਨੇ, ਸ਼ਰਾਬਾਂ, ਭੁੱਕੀਆਂ, ਫੀਮਾਂ, ਬੜਾ ਕੁਝ ਭ੍ਰਿਸ਼ਟਾਚਾਰੀ ਤਰੀਕਿਆਂ ਦੇ ਨਾਲ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਐਮਪੀ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਇੰਜ ਬਣਦੇ ਨੇ। ਬੜੇ ਹੁਣ ਤੱਕ ਫੜੇ ਗਏ, ਬੜਿਆਂ ਦੀਆਂ ਸ਼ਿਕਾਇਤਾਂ ਹੋਈਆਂ ਨੇ। ਜਦੋਂ ਸਰਕਾਰਾਂ ਦਾ ਮੁੱਢ ਐ ਵੱਜੇ, ਫਿਰ ਕਿੰਨੇ ਦੋਸ਼ ਲੱਗਦੇ ਨੇ ਵੀ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਜਿਹੜੀਆਂ ਈਵੀਐਮ ਮਸ਼ੀਨਾਂ, ਉਹਨਾਂ ਦੇ ਨਾਲ ਗੜਬੜੀ ਕੀਤੀ ਗਈ। ਜਦੋਂ ਜਿਹੜੇ ਦੇਸ਼ ਦੇ ਵਿੱਚ VOTING system ਜਿਹਦੇ ਨਾਲ ਸਰਕਾਰ ਬਣਨੀ ਹੈ, ਜਦੋਂ ਉਹਦੇ 'ਚ ਹੀ ਐਸੀਆਂ ਗੜਬੜਾਂ ਹੋਣ, ਤਾਂ ਫਿਰ ਤੁਸੀਂ ਦੇਖੋ ਸੈਂਟਰ ਸਰਕਾਰ ਬਣਨ ਵੇਲੇ ਜਦੋਂ ਇਹੋ ਜਿਹੀਆਂ ਗੜਬੜਾਂ ਹੋਣ ਤੇ ਉਹ ਥੱਲੇ ਤੱਕ ਤਾਂ ਆਉਣੀਆਂ ਹੀ ਨੇ। ਇਹ ਹੁਣ ਇਹ ਹੁਣ ਕਿਹਨੂੰ ਨਹੀਂ ਪਤਾ? ਇਹ ਪ੍ਰਧਾਨ ਮੰਤਰੀ ਨੂੰ ਵੀ ਪਤਾ, ਇਹ ਗ੍ਰਹਿ ਮੰਤਰੀ ਨੂੰ ਵੀ ਪਤਾ, ਇਹ ਰਾਸ਼ਟਰਪਤੀ ਸਾਹਿਬ ਨੂੰ ਵੀ ਪਤਾ, ਇਹ ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਵੀ ਪਤਾ ਵੀ ਆਹ ਗੜਬੜਾਂ ਸਾਡੇ ਦੇਸ਼ 'ਚ ਚੱਲਦੀਆਂ ਨੇ। ਕੋਈ ਨਹੀਂ ਬਾਂਹ ਕੱਢ ਕੇ ਕਹਿ ਸਕਦਾ ਵੀ ਨਹੀਂ ਚੱਲਦੀਆਂ। ਚੋਣ ਕਮਿਸ਼ਨ ਹੈ, ਕਿੰਨੀ ਰਿਕਵਰੀ ਹੁੰਦੀ ਆ ਜਦੋਂ ਵੋਟਾਂ ਵੇਲੇ ਚੈਕਿੰਗ ਹੁੰਦੀ ਆ ਗੱਡੀਆਂ ਗੁੱਡੀਆਂ ਦੀ, ਤਾਂ ਪੈਸੇ ਲੱਖਾਂ ਰੁਪਈਏ ਫੜੇ ਜਾਂਦੇ ਨੇ। ਜਾਂ ਜਦੋਂ ਇਹ ਐਮਐਲਏ ਐਮਪੀ ਜਿੱਤਣ ਦੇ ਲਈ ਲੋਕਾਂ ਨਾਲ ਬਿਲਕੁਲ ਝੂਠੇ ਵਾਅਦੇ ਕਰਦੇ ਨੇ, ਕਿ ਉਹ ਭ੍ਰਿਸ਼ਟਾਚਾਰ ਨਹੀਂਗਾ, ਉਹ ਬੇਈਮਾਨੀ ਨਹੀਂ ਗੀ, ਉਹ ਵੀ ਬੇਈਮਾਨੀ ਹੈ। ਦੇਖੋ, ਉੱਤੋਂ ਸ਼ੁਰੂ ਹੁੰਦਾ, ਥੱਲੇ ਤੱਕ ਜਾਂਦਾ, ਐਵੇਂ ਹੀ ਸੂਬਾ ਸਰਕਾਰਾਂ ਵੇਲੇ। ਪਰ ਜੇ ਪਟਵਾਰੀਆਂ ਦੇ ਉੱਪਰ ਕੈਮਰੇ ਲਾਏ ਗਏ ਨੇ ਤਾਂ ਇਹ ਚੰਗੀ ਗੱਲ ਹੋਈ ਆ, ਇਹਦੇ ਨਾਲ ਫਰਕ ਤਾਂ ਪਊਗਾ। ਹੁਣ ਉਹ ਕੈਮਰੇ ਸਰਕਾਰ ਖਰਾਬ ਨਾ ਹੋਣ ਦੇਵੇ ਬਸ। ਜਿੱਥੇ ਕਈ ਵਾਰੀ ਕੈਮਰੇ ਲੱਗਦੇ ਨੇ, ਦੋ ਤਿੰਨ ਮਹੀਨਿਆਂ ਚੋਂ ਕੈਮਰੇ ਖਰਾਬ ਖਰੂਬ ਕਰ ਦਿੱਤੇ ਜਾਂਦੇ ਨੇ, ਫਿਰ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ, ਕੋਈ ਲਵਾਉਂਦਾ ਹੀ ਨਹੀਂ, ਤੇ ਬਸ ਐਦਾਂ ਹੀ। ਦੂਜੀ ਗੱਲ, ਉਹ ਜਿਹੜੀ ਫੁਟੇਜ ਹੈ ਉਹ ਇੰਜ ਹੋਣਾ ਚਾਹੀਦਾ ਵੀ ਕੋਈ ਵੀ ਬੰਦਾ ਉੱਥੇ ਜੇ ਈਮੇਲ ਰਾਹੀਂ ਜਾਂ ਇਲੈਕਟ੍ਰੋਨਿਕ ਸਾਧਨ ਰਾਹੀਂ ਜਿਹਦਾ ਸਬੂਤ ਹੋਵੇ, ਉਹ ਕਹੇ ਵੀ ਮੈਨੂੰ ਇਸ ਟਾਈਮ ਤੋਂ ਇਸ ਟਾਈਮ ਦੀ ਫੁਟੇਜ ਚਾਹੀਦੀ ਆ, ਮੇਰੇ ਨਾਲ ਗਲਤ ਹੋਇਆ, ਤਾਂ ਉਹਨੂੰ ਉਹ ਮਿਲਣੀ ਚਾਹੀਦੀ ਆ। ਇਹ ਨਹੀਂ ਕਿ ਦਫ਼ਤਰ ਵਾਲੇ ਉੱਥੇ ਇਹ ਕਹਿਣ ਵੀ ਨਾ ਜੀ ਨਾ, ਆਮ ਪਬਲਿਕ ਨੂੰ ਅਸੀਂ ਜਿਹੜੀ ਰਿਕਾਰਡਿੰਗ ਹੋਈ ਆ ਕੈਮਰਿਆਂ ਚੋਂ ਦੇ ਹੀ ਨਹੀਂ ਸਕਦੇ। ਫਿਰ ਆਮ ਬੰਦਿਆਂ ਨੂੰ ਇਹਦਾ ਕੀ ਫਾਇਦਾ? ਸੋ ਕੈਮਰਿਆਂ ਦੇ ਨਾਲ ਵਾਇਸ ਰਿਕਾਰਡਰ ਵੀ ਲੱਗਣੇ ਚਾਹੀਦੇ ਨੇ, ਆਵਾਜ਼ ਸਮੇਤ ਰਿਕਾਰਡਿੰਗ ਹੋਣੀ ਚਾਹੀਦੀ ਆ ਵੀ ਗੱਲ ਕੀ ਹੋ ਰਹੀ ਆ। ਪਰ ਇੱਥੇ ਫਿਰ ਵੀ ਮੈਂ ਕਹਿੰਦਾ, ਜੇਕਰ ਸਿਸਟਮ 'ਚ ਸੁਧਾਰ ਨਾ ਹੋਇਆ, ਕੈਮਰੇ ਭਾਵੇਂ ਇਹ ਦੋ ਅੰਦਰ ਦੋ ਬਾਹਰ ਦੀ ਜਗ੍ਹਾ ਦੋ ਸੌ ਅੰਦਰ ਦੋ ਸੌ ਬਾਹਰ ਲਾ ਲਓ, ਇਹ ਰਿਸ਼ਵਤ ਲੈਣ ਦੇ ਤਰੀਕੇ ਹੋਰ ਨਿਕਲ ਆਉਣਗੇ। ਇੱਥੇ ਮਿੱਤਰ ਸੈਨ ਮੀਤ ਇੱਕ ਬੜੇ ਕਮਾਲ ਦੇ ਨਾਵਲਕਾਰ ਹੋਏ ਨੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਵਕੀਲ ਵੀ ਰਹੇ ਨੇ। ਉਹਨਾਂ ਦੇ ਤਿੰਨ ਨਾਵਲ ਨੇ, ਇੱਕ ਕਟਹਿਰਾ, ਇੱਕ ਸੁਧਾਰ ਘਰ।
ਮਤਲਬ ਉਹ ਜਿਹੜੇ ਨਾਵਲ ਨੇ ਉਹਨਾਂ ਦੇ, ਤਫਤੀਸ਼, ਕਟਹਿਰਾ ਤੇ ਸੁਧਾਰ ਕਰ, ਉਹ ਤਿੰਨ ਨਾਵਲ ਜੇ ਕੋਈ ਲੜੀਵਾਰ ਪੜ੍ਹ ਲੇ, ਉਹਨੂੰ ਪੂਰਾ ਹੀ ਸਿਸਟਮ ਸਮਝ ਆ ਜਾਂਦਾ ਵੀ ਇਹ ਹੈ ਕੀ ਆ। ਉਹਦੇ ਚੋਂ ਇਹ ਦੱਸਦਾ ਵੀ ਕਈ ਵਾਰੀ ਕੋਰਟਾਂ 'ਚ ਵੀ ਰਿਸ਼ਵਤ ਚੱਲ ਪੈਂਦੀ ਹੈ।
ਹੂੰ।
ਰਿਸ਼ਵਤ ਲਈ ਕਿਵੇਂ ਜਾਂਦੀ ਹੈ? ਰਿਸ਼ਵਤ ਲੈਣ ਦੇ ਲਈ ਕੋਈ ਚਾਹ ਦੇ ਖੋਖੇ ਵਾਲਾ ਬੰਦਾ ਹੁੰਦਾ, ਕੋਡ ਵਰਡ ਰੱਖੇ ਹੁੰਦੇ ਨੇ।
ਹੂੰ।
ਬਸ ਇਹ ਜਿਹੜੇ ਬੰਦੇ ਨੂੰ ਦੋ ਚਾਰ ਪੰਜ ਗੇੜੇ ਲਵਾਤੇ, ਉਹ ਜਦੋਂ ਅੱਕ ਜਾਂਦਾ, ਫਿਰ ਉਹ ਕਹਿ ਦਿੰਦਾ, ਦੱਸੋ ਮਹਾਰਾਜ ਸੇਵਾ ਕੀ ਆ?
ਹੂੰ।
ਉਹ ਫਿਰ ਜਿੰਨੇ ਨੇ ਜਿੰਨੇ ਲੈਣੀ ਆ, ਮੌਕੇ ਤੇ ਕੈਮਰੇ ਸਾਹਮਣੇ ਲੈਂਦਾ। ਉਹ ਕਹਿੰਦਾ, ਐ ਕਰ, ਤੂੰ ਜਾਂਦਾ ਹੋਇਆ ਨਾ, ਕੱਲ ਨੂੰ ਤੇਰਾ ਕੰਮ ਹੋ ਜਾਊਗਾ, ਉਹ ਫਲਾਣੇ ਖੋਖੇ ਤੋਂ ਚਾਹ ਜ਼ਰੂਰ ਪੀ ਕੇ ਜਾਈਂ, ਨਾਲ ਕਹਿ ਦੀ ਵੀ ਤਹਿਸੀਲਦਾਰ ਸਾਹਿਬ ਨੇ ਜਾਂ ਪਟਵਾਰੀ ਸਾਹਿਬ ਨੇ ਭੇਜਿਆ।
ਹੂੰ।
ਜਦੋਂ ਚਾਹ ਵਾਲੇ ਖੋਖੇ ਕੋਲ ਜਾ ਕੇ ਉਹ ਕਹਿੰਦਾ ਵੀ ਯਾਰ, ਮੈਨੂੰ ਪਟਵਾਰੀ ਸਾਹਿਬ ਨੇ ਕਿਹਾ ਸੀਗਾ ਵੀ ਉਹਦੇ ਕੋਲ ਚਾਹ ਪੀ ਕੇ ਜਾਈਂ, ਫਿਰ ਕੱਲ ਨੂੰ ਤੇਰਾ ਕੰਮ ਹੋ ਜਾਊਗਾ। ਉਹ ਫਿਰ ਦੱਸਦਾ ਵੀ ਭਰਾਵਾ, ਚਾਹ ਕਿਹੜੀ ਪੀਣੀ ਹੈ, ਕਿੰਦੇ ਨਾਲ ਪੀਣੀ ਹੈ, ਕਿਹੜੀਆਂ ਮੱਠੀਆਂ ਤੂੰ ਇੱਥੇ ਸਾਨੂੰ ਖਵਾਉਣੀਆਂ ਨੇ।
ਹੂੰ।
ਐਦਾਂ ਰਿਸ਼ਵਤ ਲਈ ਜਾਂਦੀ ਹੈ। ਹੁਣ ਅੱਜ ਇੱਕ ਅਫਸਰ ਦੇ ਘਰ ਰੇਡ ਪਈ ਹੈ ਤੇ ਗੁੱਟੀਆਂ ਨੋਟਾਂ ਦੀਆਂ ਗਿਣਨ ਲਈ ਮਸ਼ੀਨਾਂ ਲਿਆਉਣੀਆਂ ਪਈਆਂ। ਕਰੋੜਾਂ ਰੁਪਈਆ ਉਸ ਅਫਸਰ ਦੇ ਘਰੋਂ ਅੱਜ ਫੜਿਆ ਗਿਆ, ਦੋ ਨੰਬਰ ਦਾ, ਭ੍ਰਿਸ਼ਟਾਚਾਰ ਦਾ, ਬੇਈਮਾਨੀ ਦਾ। ਇੱਥੇ ਦੇਸ਼ ਦੀ ਸੱਤਰ ਪਰਸੈਂਟ ਆਬਾਦੀ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਚੱਜ ਨਾਲ ਨਹੀਂ ਜੁੜਦੀ, ਸਾਰਾ ਦਿਨ ਕੰਮ ਕਰਕੇ, ਸਾਰਾ ਦਿਨ ਧੰਦਾ ਕਰਕੇ ਨਹੀਂ ਜੁੜਦੀ, ਔਰ ਕੁਝ ਲੋਕ ਨੇ ਜਿਨ੍ਹਾਂ ਕੋਲ ਪੰਡਾਂ ਪੈਸਿਆਂ ਦੀਆਂ ਇਕੱਠੀਆਂ ਹੋਈਆਂ ਪਈਆਂ ਨੇ। ਕਿਵੇਂ? ਇਹਨਾਂ ਦੋ ਨੰਬਰ ਦੇ ਤਰੀਕਿਆਂ ਨਾਲ। ਪਰ ਇੱਕ ਗੱਲ ਯਾਦ ਰੱਖਿਓ, ਮੈਂ ਅੰਧ ਵਿਸ਼ਵਾਸੀ ਨਹੀਂਗਾ, ਮੈਂ ਸਾਇੰਟੀਫਿਕ ਸੋਚ ਵਾਲਾ ਬੰਦਾ, ਪਰ ਮੈਂ ਕਹਿਣਾ ਇਹ ਬੇਈਮਾਨੀ ਦਾ ਪੈਸਾ ਨਾ ਜਿਹੜਾ, ਇਹ ਕਦੇ ਸੁੱਖ ਦੀ ਨੀਂਦ ਨਹੀਂ ਆਉਣ ਦਿੰਦਾ। ਅੰਧ ਵਿਸ਼ਵਾਸ ਕਰਕੇ ਨਹੀਂ ਕਹਿ ਰਿਹਾ ਮੈਂ, ਇਹ ਨਹੀਂ ਕਹਿ ਰਿਹਾ ਵੀ ਕੋਈ ਗੈਬੀ ਸ਼ਕਤੀ ਜਿਹੜੀ ਆ ਉਹ ਤੁਹਾਨੂੰ ਸਜ਼ਾ ਦਊਗੀ, ਨਹੀਂ ਦਊਗੀ। ਮੈਂ ਕਹਿਣਾ ਬੇਈਮਾਨੀ ਦਾ ਪੈਸਾ ਕਦੇ ਟਿਕ ਕੇ ਨਹੀਂ ਬਹਿਣ ਦਿੰਦਾ, ਕਦੇ ਚੈਨ ਦੀ ਨੀਂਦ ਨਹੀਂ ਆਉਣ ਦਿੰਦਾ। ਤੁਹਾਡੀਆਂ ਲਾਦਾਂ ਗੰਦੀਆਂ ਨਿਕਲਣਗੀਆਂ। ਕਿਵੇਂ? ਉਹ ਇਹ ਕਾਰਨ ਹੈ, ਜਦੋਂ ਔਲਾਦ ਨੂੰ ਦਿਖਦਾ ਹੁੰਦਾ ਨਾ ਵੀ ਸਾਡਾ ਪਿਓ ਹਰਾਮ ਦਾ ਪੈਸਾ ਲੈ ਕੇ ਆਉਂਦਾ, ਉਹ ਪਿਓ ਚਾਹੇ ਜਿੰਨਾ ਮਰਜ਼ੀ ਪੈਸਾ ਜੋੜ ਦੇ ਜਵਾਕਾਂ ਨੂੰ, ਉਹ ਜਵਾਕਾਂ ਦੀ ਨਜ਼ਰ 'ਚ ਹੀ ਗਿਰ ਜਾਂਦਾ।
ਹੂੰ।
ਜਵਾਕਾਂ ਨੂੰ ਪਤਾ ਹੁੰਦਾ ਵੀ ਇਹ ਲੋਕਾਂ ਦੇ ਗਲੇ ਘੁੱਟ ਕੇ, ਲਹੂ ਨਿਚੋੜ ਕੇ ਸਾਡਾ ਪਿਓ ਲੈ ਕੇ ਆਉਂਦਾ। ਜਵਾਕ ਕਿਹੜਾ ਏਡੇ ਹੀ ਮੂਰਖ ਨੇ, ਸਭ ਨੂੰ ਸਮਝ ਆਉਂਦਾ ਹੁੰਦਾ ਵੀ ਸਾਡਾ ਪਿਓ ਰਿਸ਼ਵਤਖੋਰ ਆ, ਇਹ ਭ੍ਰਿਸ਼ਟਾਚਾਰੀ ਆ, ਇਹ ਬੇਈਮਾਨ ਆ, ਇਹ ਕੁੱਤਾ ਬੰਦਾ।
ਹੂੰ।
ਪਤਾ ਹੁੰਦਾ, ਕਹਿੰਦੇ ਨਹੀਂ ਉਹ। ਹਾਂ, ਕਹਿੰਦੇ ਕਦੋਂ ਨੇ? ਜਦੋਂ ਪਿਓ ਰਿਟਾਇਰ ਹੋ ਜਾਂਦਾ। ਇਹੋ ਜਿਹੇ ਪਿਓਆਂ ਨੂੰ ਮੈਂ ਕਈ ਕੀੜੇ ਪੈਂਦੇ ਵੇਖੇ ਨੇ। ਉਹ ਜਿਹੜਾ ਸੁਪਨਿਆਂ ਦੇ ਘਰ ਵਾਲਾ ਬਾਈ ਗੁਰਪ੍ਰੀਤ ਹੈ, ਜਿਹੜਾ ਜਿਹੜਾ ਸਾਂਭਦਾ, ਕਿੰਨੇ ਉਹਨੇ ਇਹੋ ਜਿਹੇ ਅਫਸਰ ਪਾਗਲ ਹੋਏ ਸੜਕਾਂ ਤੋਂ ਲੈ ਕੇ ਆਂਦੇ, ਜਿਨ੍ਹਾਂ ਦਾ ਰਿਕਾਰਡ ਜਦੋਂ ਉਹਨੇ ਦੱਸਿਆ ਵੀ ਇਹ ਫਲਾਣੇ ਦਫ਼ਤਰ ਦੇ ਵਿੱਚ ਅਫਸਰ ਸੀਗਾ ਤੇ ਐ ਸੀਗਾ, ਬੋਝ ਪੈਂਦਾ ਦਿਮਾਗ ਤੇ।
ਹੂੰ।
ਜਦੋਂ ਬੰਦਾ, ਮੈਂ ਕਹਿੰਦਾ, ਇਮਾਨਦਾਰੀ ਦੀਆਂ ਦੋ ਚਾਰ ਰੋਟੀਆਂ ਬੰਦਾ ਚਾਰ ਨਾਲ ਖਾ ਲੇ ਨਾ ਤੇ ਆਨੰਦ ਆ ਜਾਂਦਾ, ਤੇ ਬੇਈਮਾਨੀ ਦੇ ਪਕਵਾਨ ਖਾ ਲੇ ਪਰ ਨੀਂਦ ਨਹੀਂ ਆਉਂਦੀ। ਮੈਨੂੰ ਤਾਂ ਇਹ ਲੱਗਦਾ ਹਰਾਮ ਦੀ ਕਮਾਈ ਜਿਹੜਾ ਵੀ ਵੀਰ ਖਾਂਦਾ ਉਹਨੂੰ ਤੌਬਾ ਕਰ ਦੇਣੀ ਚਾਹੀਦੀ ਆ। ਬਾਕੀ ਅਸੀਂ ਕੋਈ ਬਾਹਲੇ ਸਿਆਣੇ ਨਹੀਂ ਗੇ, ਨਾ ਹੀ ਅਸੀਂ ਹਰ ਗੱਲ 'ਚ ਇਮਾਨਦਾਰ ਹਾਂ। ਅਸੀਂ ਤਾਂ ਸਾਰੇ ਲੋਕਾਂ ਨਾਲੋਂ ਮਾੜਾ ਤਾਂ ਹੋ ਸਕਦਾ ਮੈਂ ਹਾਂ, ਪਰ ਮੇਰੀ ਇਹੀ ਬੇਨਤੀ ਆ, ਕੈਮਰੇ ਜੇ ਪੰਜਾਬ ਸਰਕਾਰ ਨੇ ਲਾਏ ਨੇ ਤਾਂ ਫਰਕ ਤਾਂ ਪਊਗਾ।
ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਭੈਣਾਂ ਭਰਾਵਾਂ ਨੇ ਦੇਖਿਆ, ਧੰਨਵਾਦ।